ਸਤਿ ਸ਼੍ਰੀ ਅਕਾਲ ਦੋਸਤੋ, PUNJAB ਖ਼ਬਰ ਚੌਵੀ ਵਿੱਚ ਤੁਹਾਡਾ ਸਵਾਗਤ ਹੈ। ਮੈਂ ਵਰਿੰਦਰ ਮਹਿਤਾ। ਅੱਜ ਅਸੀਂ ਖੜੇ ਹਾਂ ਚੰਡੀਗੜ੍ਹ ਰੋਡ ਦੇ ਨੇੜੇ ਜਮਾਲਪੁਰ ਅਰਬਨ ਸਟੇਟ ਫੇਸ ਇੱਕ ਦੇ ਵਿੱਚ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਨਗਰ ਨਿਗਮ ਦੀਆਂ ਚੋਣਾਂ ਇੱਕੀ ਦਸੰਬਰ ਨੂੰ ਹੋਣ ਜਾ ਰਹੀਆਂ ਨੇ ਤੇ ਸਾਰੇ ਕੈਂਡੀਡੇਟ ਉਮੀਦਵਾਰ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਪਣੇ ਚੋਣ ਪ੍ਰਚਾਰ ਵਿੱਚ ਲੱਗੇ ਹੋਏ ਨੇ। ਤੇ ਤੁਹਾਨੂੰ ਇੱਕ ਅਸੀਂ ਬੋਰਡ ਦਿਖਾਉਣ ਜਾ ਰਹੇ ਹਾਂ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੋ ਉਮੀਦਵਾਰ ਨੇ ਉਹ ਆਪਣੀ ਟਿਕਟ ਮਿਲਣ ਦੀ ਖੁਸ਼ੀ ਤੋਂ ਬਾਅਦ ਇੰਨੇ ਕੁ ਉਤਸ਼ਾਹਿਤ ਹੋ ਚੁੱਕੇ ਨੇ ਕਿ ਉਹ ਇਹ ਵੀ ਭੁੱਲ ਚੁੱਕੇ ਨੇ ਉਹ ਕਿਸ ਪਾਰਟੀ ਨਾਲ ਸੰਬੰਧਿਤ ਨੇ। ਇੱਥੇ ਅਸੀਂ ਤੁਹਾਨੂੰ ਬੋਰਡ ਦਿਖਾਉਣ ਜਾ ਰਹੇ ਹਾਂ ਵੀ ਇੱਕ ਹੀ ਕੈਂਡੀਡੇਟ ਜਿਹਦੇ ਲਗਾਤਾਰ ਦੋ ਬੋਰਡ ਅਸੀਂ ਦਿਖਾਉਣ ਜਾ ਰਹੇ ਹਾਂ ਕਿ ਇੱਕ ਬੋਰਡ ਉਹਨਾਂ ਦਾ ਬੀਜੇਪੀ ਵੱਲੋਂ ਲੱਗਿਆ ਹੋਇਆ ਤੇ ਉੱਪਰ ਲੱਗਿਆ ਹੋਇਆ ਹੈ ਆਮ ਆਦਮੀ ਪਾਰਟੀ ਵੱਲੋਂ। ਇਹ ਜੋ ਭਰਮਾਉਣ ਵਾਲਾ ਵਿਸ਼ਾ ਹੈ, ਭਰਮਾਉਣ ਵਾਲੀ ਗੱਲ ਹੈ ਕਿ ਇੱਥੇ ਜੋ ਵਾਰਡ ਦੇ ਨਿਵਾਸੀ ਆ, ਇੱਕ ਵਾਰ ਤਾਂ ਉਹ ਵੀ ਇਹਨੂੰ ਦੇਖ ਕੇ ਥੋੜਾ ਜਿਹਾ ਪਰੇਸ਼ਾਨ ਹੋ ਜਾਣਗੇ ਕਿ ਜੇ ਅਸੀਂ ਇਹਨਾਂ ਨੂੰ ਟ- ਵੋਟ ਪਾਣੀ ਹੈ ਤੇ ਅਸੀਂ ਕਿਸ ਪਾਰਟੀ ਦੇ ਕੈਂਡੀਡੇਟ ਨੂੰ ਪਾ ਰਹੇ ਹਾਂ। ਕਿ ਦੋ ਬੋਰਡ ਲਗਾਤਾਰ ਤੁਸੀਂ ਦੇਖ ਸਕਦੇ ਹੋ ਉਹਦੇ ਲੱਗੇ ਹੋਏ ਨੇ। ਇੱਕ ਅਨੀਤਾ ਚਾਹਲ, ਇੱਕ ਨਾਮ ਵੀ ਲਿਖਿਆ ਹੋਇਆ ਬਕਾਇਦਾ, ਵਾਰਡ ਨੰਬਰ ਔਰ ਉਹਨਾਂ ਦਾ ਨਾਮ ਹੈ, ਫੋਟੋਆਂ ਵੀ ਮੈਂਸ਼ਨ ਨੇ, ਫੋਟੋਆਂ ਵੀ ਉਹੀ ਨੇ, ਉਹੀ ਬੋਰਡ ਉੱਪਰ ਪਾਰਟੀ ਵੱਲੋਂ ਵੀ ਇਹਨਾਂ ਦਾ ਜੋ ਅ, ਲੱਗਿਆ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਇਹ ਗੱਲ ਇਹ ਹੈ ਕਿ ਇੱਥੇ ਜਿਹੜੇ ਵਾਰਡ ਨਿਵਾਸੀ ਨੇ ਕੁਝ ਪਲ ਇਹਨਾਂ ਬੋਰਡਾਂ ਨੂੰ ਦੇਖ ਕੇ ਜ਼ਰੂਰ ਇੱਕ ਵਾਰੀ ਪਰੇਸ਼ਾਨ ਹੋ ਜਾਣਗੇ ਕਿ ਅਸੀਂ ਕਿਸ ਪਾਰਟੀ ਨੂੰ ਵੋਟ ਪਾ ਰਹੇ ਹਾਂ, ਕਿਉਂਕਿ ਚਿਹਰਾ ਇੱਕ ਹੈ ਤੇ ਦੋ ਪਾਰਟੀਆਂ ਦੇ ਬੋਰਡ ਲੱਗੇ ਹੋਏ ਤੁਹਾਨੂੰ ਨਜ਼ਰ ਆਏ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਉਮੀਦਵਾਰ ਨੇ ਉਹ ਇਸ ਖੁਸ਼ੀ ਦੇ ਵਿੱਚ ਇਹ ਵੀ ਭੁੱਲ ਗਏ ਨੇ ਕਿ ਪੁਰਾਣਾ ਜੋ ਬੋਰਡ ਆ ਕੋਈ ਪਾਰਟੀ ਦਾ, ਦੋਨਾਂ ਵਿੱਚੋਂ ਜਿਹੜਾ ਵੀ ਹੋਵੇਗਾ, ਉਹਨੂੰ ਉਤਾਰਨਾ ਵੀ ਭੁੱਲ ਚੁੱਕੇ ਨੇ। ਉਹ ਸਾਡੇ ਕੋਲ ਉਸ ਇਲਾਕੇ ਦੇ ਵਿੱਚ ਇੱਥੇ ਦੇ ਰਹਿਣ ਵਾਲੇ ਜੋ ਵਸਨੀਕ ਨੇ ਉਹ ਇੱਥੇ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਸਰ, ਕੀ ਨਾਮ ਤੁਹਾਡਾ ਜੀ?
ਬਲਰਾਜਵੀਰ ਸਿੰਘ।
ਆ ਬਲਰਾਜਵੀਰ ਸਿੰਘ ਜੀ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਦੇ ਅਰਬਨ ਸਟੇਟ ਦੇ ਜੀ।
ਅਰਬਨ ਸਟੇਟ ਦੇ। ਤੇ ਮੈਂ ਦੇਖ ਰਿਹਾ ਸੀ ਤੁਸੀਂ ਬੋਰਡ ਵੱਲ ਦੇਖ ਰਹੇ ਸੀ, ਬੜੇ ਗੌਰ ਨਾਲ ਬੋਰਡ ਲੱਗੇ ਹੋਏ ਦੇਖ ਰਹੇ ਸੀ, ਵੀ ਕੀ ਤੁਸੀਂ ਨੋਟਿਸ ਕਰ ਰਹੇ ਸੀਗੇ?
ਹਾਂ ਵੀ। ਕਿਹੜੀ ਕਿਹੜੀ ਪਾਰਟੀ ਦੇ ਕੈਂਡੀਡੇਟ ਨੁਮਾਇੰਦੇ ਨੇ ਔਰ ਕੰਫਿਊਜ਼ ਹੋ ਰਿਹਾ। ਕੋਈ ਚਿਹਰਾ ਬੀਜੇਪੀ 'ਚ ਹੈ, ਕੋਈ ਚਿਹਰਾ ਆਮ ਪਾਰਟੀ 'ਚ ਹੈ ਔਰ ਮੈਂ ਕੰਫਿਊਜ਼ ਹੋ ਰਿਹਾ ਨੇ ਕਿ ਕਿਹੜੀ ਅਹ, ਕਿਹੜੀ ਪਾਰਟੀ ਨੂੰ ਵੋਟ ਪਾਈ ਜਾਵੇ।
ਇੱਥੇ ਦੇ ਜਿਹੜੇ ਅ, ਰਹਿਣ ਵਾਲੇ ਵਸਨੀਕ ਨੇ ਉਹ ਵੀ ਦੇਖਿਆ ਗਿਆ ਕਿ ਕਨਫਿਊਜ਼ ਹੋ ਰਹੇ ਆ ਕਿ ਚਿਹਰਾ ਇੱਕ, ਪਾਰਟੀਆਂ ਦੋ ਦੇ ਬੋਰਡ ਹੈ, ਕਿ ਵੋਟ ਕਿਹਨੂੰ ਪਾਈ ਜਾਵੇ। ਸੋ ਹੁਣ ਅਸੀਂ ਇਸ ਸਬੰਧ ਵਿੱਚ ਜੋ ਬੋਰਡ ਦੇ ਉੱਪਰ ਕੰਟੈਕਟ ਨੰਬਰ ਲਿਖਿਆ ਹੈ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ।
ਸਤਿ ਸ਼੍ਰੀ ਅਕਾਲ ਬ੍ਰਦਰ, ਮੈਂ।